ਹਾਂਜੀ, ਸਾਡੇ ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਪਸੰਦ ਕਰਦੇ ਨੇ ਤੇ ਉਹਨਾਂ ਵਿੱਚ ਗਲਤੀਆਂ ਕੱਢ ਕੇ ਸਾਨੂੰ ਪ੍ਰੇਰਿਤ ਕਰਦੇ ਨੇ। ਅਸੀਂ ਹਰ ਰੋਜ਼ ਉਹਨਾਂ ਗਲਤੀਆਂ ਨੂੰ ਦੂਰ ਕਰਕੇ ਕੋਈ ਨਾ ਕੋਈ ਨਵਾਂ ਲੋਕ ਗੀਤ ਲੈ ਕੇ ਫਿਰ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ ਤੇ ਇਹ ਲੋਕ ਗੀਤ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਇਹ ਇੱਕ ਧਾਗੇ ਦੇ ਜੀਵਨ ਤੋਂ ਲੈ ਕੇ, ਜਨਮ ਤੋਂ ਲੈ ਕੇ ਅਖੀਰ ਤੱਕ ਦਾ ਜਿਹੜਾ ਜ਼ਿਕਰ ਕੀਤਾ ਹੋਇਆ ਇਸ ਗੀਤ ਦਾ, ਤੇ ਉਸ ਦੇ ਨਾਲ ਇੱਕ ਮੋਹ ਮੁਹੱਬਤ ਦਾ ਵੀ ਜ਼ਿਕਰ ਕੀਤਾ ਹੋਇਆ। ਤੁਸੀਂ ਸਮਝਿਓ ਤੇ ਕਿਹਦਾ ਕਿਹਦਾ ਜ਼ਿਕਰ ਹੈਗਾ ਇਹਦੇ ਵਿੱਚ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਦੂਰੋਂ ਪਾਰੋਂ ਇੱਕ ਟੀਂਡਾ ਜੋ ਆਇਆ, ਦਰ ਪਰ ਸੁੱਕਣਾ ਮੈਂ ਪਾਇਆ ਨੀ ਸਖੀਓ, ਦਰ ਪਰ ਸੁੱਕਣਾ ਮੈਂ ਪਾਇਆ, ਸੁੱਕਿਆ ਸੁਕਾਇਆ ਜਦ ਘਰ ਆਇਆ। ਮੈਂ ਝਟ ਵੇਲ ਵਲਾਇਆ ਨੀ ਸਖੀਓ, ਮੈਂ ਝਟ ਵੇਲ ਵਲਾਇਆ, ਵੇਲਿਆ ਵੇਲਾਇਆ ਜਦ ਘਰ ਆਇਆ। ਮੈਂ ਝਟ ਪਿੰਜਣ ਘਲਾਇਆ ਨੀ ਸਖੀਓ, ਮੈਂ ਝਟ ਪਿੰਜਣੇ ਘਲਾਇਆ, ਪਿੰਜਿਆ ਪਿੰਜਾਇਆ ਜਦ ਘਰ ਆਇਆ। ਮੈਂ ਕੱਤ ਸੂਤ ਬਣਾਇਆ ਨੀ ਸਖੀਓ, ਮੈਂ ਕਤ ਸੂਤ ਬਣਾਇਆ, ਕਤਿਆ ਕਤਾਇਆ, ਅੱਟੀਆਂ ਬਣਾਈਆਂ। ਜੁਲਾਹੇ ਤੋਂ ਠੋਕ ਬੁਣਾਇਆ ਨੀ ਸਖੀਓ, ਜੁਲਾਹੇ ਤੋਂ ਠੋਕ ਬੁਣਾਇਆ, ਬੁਣਿਆ ਬੁਣਾਇਆ ਜਦ ਘਰੇ ਆਇਆ। ਲਲਾਰੀ ਤੋਂ ਡੋਰੀਆ ਰੰਗਾਇਆ ਨੀ ਸਖੀਓ, ਲਲਾਰੀ ਤੋਂ ਡੋਰੀਆ ਰੰਗਾਇਆ, ਰੰਗਿਆ ਰੰਗਾਇਆ ਜਦ ਘਰੇ ਆਇਆ। ਝਟ ਪਟਾਰੀ ਮੈਂ ਪਾਇਆ ਨੀ ਸਖੀਓ, ਝਟ ਪਟਾਰੀ ਮੈਂ ਪਾਇਆ। ਇਹ ਡੋਰੀਆ ਮੇਰੀ ਨਣਦ ਨੇ ਦੇਖਿਆ, ਡੋਰੀਏ ਤੇ ਦਿਲ ਉਹਦਾ ਆਇਆ ਨੀ ਸਖੀਓ, ਡੋਰੀਏ ਤੇ ਦਿਲ ਉਹਦਾ ਆਇਆ। ਇਹ ਡੋਰੀਆ ਮੈਨੂੰ ਦੇ ਮੇਰੀ ਭਾਬੋ, ਡੋਰੀਆ ਮੇਰੇ ਮਨ ਭਾਇਆ ਨੀ ਭਾਬੋ, ਡੋਰੀਆ ਮੇਰੇ ਮਨ ਭਾਇਆ। ਹੋਰ ਕੁਝ ਮੰਗਣਾ ਤੇ ਮੰਗ ਮੇਰੀ ਨਣਦੇ, ਡੋਰੀਆ ਨਾ ਪਹਿਨ ਹੰਡਾਇਆ ਨੀ ਨਣਦੇ, ਡੋਰੀਆ ਨਾ ਪਹਿਨ ਹੰਡਾਇਆ। ਵੀਰੇ ਤੋਂ ਮੰਗ ਨਣਦੇ ਮੱਝੀਆਂ ਤੇ ਗਾਵਾਂ, ਦਾਜ ਦਾ ਗਾਡਾ ਲਦਾਇਆ ਨੀ ਨਣਦੇ, ਦਾਜ ਦਾ ਗਾਡਾ ਲਦਾਇਆ। ਏ ਡੋਰੀਆ ਪੇਕੇ ਘਰ ਦੀ ਨਿਸ਼ਾਨੀ, ਲੱਗਦਾ ਮੇਰੀ ਅੰਮਾ ਜਾਇਆ ਨੀ ਨਣਦੇ, ਲੱਗਦਾ ਮੇਰੀ ਅੰਮਾ ਜਾਇਆ। ਦੂਰੋਂ ਪਾਰੋਂ ਇੱਕ ਟੀਂਡਾ ਜੋ ਆਇਆ, ਦਰ ਪਰ ਸੁਕਣਾ ਮੈਂ ਪਾਇਆ ਨੀ ਸਖੀਓ, ਦਰ ਪਰ ਸੁਕਣਾ ਮੈਂ ਪਾਇਆ।